ਸੀਨੀਅਰ ਸਿਟੀਜ਼ਨ ਕਲੱਬ ਵੱਲੋਂ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਕਈ ਅਹਿਮ ਵਿਚਾਰਾਂ ਸਾਂਝੀਆਂ ਕੀਤੀਆਂ ਗਈਆਂ ਅਤੇ ਕਈ ਅਹਿਮ ਫੈਸਲੇ ਲਏ ਗਏ। ਇਸ ਮੌਕੇ ਬੀਡੀ ਸ਼ਰਮਾ ਨੂੰ ਚੇਅਰਮੈਨ ਨਿਯੁਕਤ ਕੀਤਾ ਗਿਆ। ਵਿਨੋਦ ਸ਼ਰਮਾ, ਡੀਪੀ ਧਵਨ, ਰਾਕੇਸ਼ ਮਦਾਨ, ਦਲੀਪ ਖੰਨਾ, ਵੀਕੇ ਮਲਹਨ ਸਮੇਤ ਕਲੱਬ ਦੇ ਮੈਂਬਰ ਮੌਜੂਦ ਸਨ।
ਸਰ, ਅਸੀਂ ਹਰ ਮਹੀਨੇ ਇਸ ਸੀਨੀਅਰ ਸਿਟੀਜ਼ਨ ਗਰੁੱਪ ਦੀ, ਜਿਸ ਤਰ੍ਹਾਂ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ, ਇਸ ਤਰ੍ਹਾਂ ਸਾਰੇ member with their missus also, they come, they enjoy, they sit together ਔਰ ਜਿਹੜੇ ਵੀ ਸਾਡੇ ਜਲੰਤ ਮਾਮਲੇ ਹੁੰਦੇ ਆ, ਉਹਨਾਂ ਤੇ ਡਿਸਕਸ ਕਰਦੇ ਆ। ਇੱਕ ਵਾਰੀ ਅਸੀਂ ਪਿੱਛੇ ਆਪਾਂ ਮਾਰਟਰ ਡੇ ਸੀ, ਉਦੋਂ ਮਨਾਇਆ ਸੀ ਔਰ ਆਪਣੇ ਸੌਰਵ ਕਾਲੀਆ ਨੂੰ ਯਾਦ ਕੀਤਾ ਸੀ। ਇਸ ਤਰ੍ਹਾਂ ਹੀ ਕੰਸਰਨਡ ਜਿਹੜੀ ਇਵੈਂਟ ਹੁੰਦੇ ਆ, ਉਹਨਾਂ ਸਾਰਿਆਂ ਨੂੰ ਡਿਸਕਸ ਕਰਦੇ ਆ ਔਰ ਆਪਣਾ ਜੋ ਯੋਗਦਾਨ ਹੈ ਸੁਸਾਇਟੀ 'ਚ, ਅਸੀਂ ਉਹ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਸਾਡੇ ਜਿੰਨੇ ਵੀ ਸਾਥੀ ਨੇ, ਇਹ ਸਾਰੇ ਹੀ ਕੋਈ ਬੈਂਕ ਤੋਂ ਰਿਟਾਇਰਡ ਹੈ, ਕੋਈ ਕਾਲਜ ਤੋਂ ਰਿਟਾਇਰਡ ਹੈ, ਕੋਈ ਐਲਆਈਸੀ ਤੋਂ ਰਿਟਾਇਰਡ ਹੈ, ਇਸ ਤਰ੍ਹਾਂ ਸਭ ਆਫੀਸਰਸ ਨੇ ਸਾਰੇ ਔਰ ਇਹ ਆਪਣਾ ਆਪਣਾ ਯੋਗਦਾਨ ਜਿਹੜਾ ਅੱਜ ਦੀ ਡੇਟ 'ਚ ਸੁਸਾਇਟੀ ਨੂੰ ਦੇ ਰਹੇ ਹੈ। ਔਰ ਪਰਪਸ ਇਕੱਠੇ ਹੋਣ ਦਾ ਇਹੋ ਹੀ ਹੁੰਦਾ ਹੈ ਕਿ ਅਸੀਂ ਸਾਰੇ ਮਿਲ ਜੁਲ ਕੇ ਉਹ ਕੰਮ ਕਰੀਏ ਜਿਹੜੇ ਸੁਸਾਇਟੀ ਵਾਸਤੇ ਬਹੁਤ ਜ਼ਿਆਦਾ ਬੈਨੀਫੀਸ਼ੀਅਲ।